ਹਾਂਜੀ ਵੈਕੁਰਜੀ ਕੇ ਕਾਲਸਾਹ ਵੈਕੁਰਜੀ ਕੀ ਫਤਈ ਮੈਂ ਦਲਜੀਤ ਸਿੰਘ ਕਲਸੀ ਬੋਲ ਰਿਹਾ ਹਾਂ ਜੀ ਡਿਗਰੂਗੜ ਤੋਂ ਤੇ ਅੱਜ ਜਦੋਂ ਮੈਨੂੰ ਟੀਵੀ ਤੇ ਵੀ ਕੱਲ ਪ੍ਰਾਈਮ ਟਾਈਮ ਤੇ ਕਾਫੀ سارے ਚੈਨਲਾਂ ਨੇ ਕਵਰ ਕੀਤਾ ਹੋਇਆ ਸੀ ਦੇਖਿਆ ਤੇ ਕੱਲ ਗੋਵਿੰਦ ਸਿੰਘ ਰਾਓ ਕੇ ਭਾਈ ਦੇ ਮਾਤਾ ਜੀ ਉਹ ਵੀ ਬੇਹੋਸ਼ ਹੋ ਗਏ ਸੀ ਔਰ ਭਾਈ ਸਾਹਿਬ ਦੇ ਮਾਤਾ ਜੀ ਨੂੰ ਵੀ ਚੱਕਰ ਚੁੱਕਾ ਗਏ ਸੀ ਬੜਾ ਦੁੱਖ ਹੁੰਦਾ ਹੈ ਕਿ ਇਹ ਬਜ਼ੁਰਗ ਮਾਵਾਂ ਜਿਨ੍ਹਾਂ ਦਾ ਉਪਕੜਤਾਲ ਵਿਚਾਰੀਆਂ ਰੱਖ ਕੇ ਬੈਠੀਆਂ ਤੇ ਅੱਜ ਸਵੇਰੇ ਅ ਸੁਪਰੀਡੈਂਟ ਜਿਹੜੇ ਜੇਲ੍ਹ ਦੇ ਹੈਗੇ ਉਹ ਆਏ ਸੀਗੇ ਉਹਨਾਂ ਨਾਲ ਗੱਲਬਾਤ ਕਰਦਾ ਸੀ ਤੇ ਉਹ ਕਹਿੰਦਾ ਯਾਰ ਕਿ ਹਮਨੇ ਤੋਂ ਯਹਾਂ ਸੇ ਆਈਜੀ ਮੈਡਮ ਜੋ ਆਈਜੀ ਜੇਲ ਹੈ ਉਹਨੇ ਪੰਜਾਬ ਨੂੰ ਲੈ ਕੇ ਡੇਟਾ ਹੋਏ ਕਈ ਦਿਨ ਪਹਿਲਾਂ ਕਿ ਵੀ ਸਹੀ ਜਿੰਮੇਵਾਰ ਨਹੀਂ ਹੋਵਾਂਗੇ ਕਿਉਂਕਿ ਇੱਥੇ ਲਗਾਤਾਰ ਹਾਲਤ ਜਿਹੜੀ ਹੈਗੀ ਖਰਾਬ ਹੋ ਰਹੀ ਹੈ ਜੇ ਇੰਨੇ ਅੰਦਰ ਰਿਪੋਰਟ ਹਰ ਰੋਜ਼ ਪੇਸ਼ ਦੇ ਪਏ ਉਸ ਦੇ ਬਾਵਜੂਦ ਵੀ ਪੰਜਾਬ ਸਰਕਾਰ ਵੱਲੋਂ ਕੋਈ ਵੀ ਉਹਨਾਂ ਦੇ ਕੰਨ ਤੇ ਜੂਨ ਹੀ ਰੈਂਗਦੀ ਪਈ ਮੈਂ ਹੈਰਾਨ ਆ ਯਾਰ ਕਿ ਪੰਜਾਬੀਆਂ ਨਾਲ ਆ ਕਿਹੋ ਜਿਹਾ ਧੱਕਾ ਹੈ ਸਾਡੇ ਤੇ ਜੋ ਵੀ ਇਲਜ਼ਾਮ ਲਾਏ 35 ਕਰੋੜ ਔਰ 158 ਅਕਾਊਂਟ ਔਰ ਪਾਕਿਸਤਾਨ ਦੇ ਨਾਲ ਲਿੰਕ ਕੋਈ ਇੱਕ ਪੈਸੇ ਦਾ ਸਬੂਤ ਜਿਹੜਾ ਉਹ ਪੇਸ਼ ਨਹੀਂ ਹੋਇਆ ਇੱਕ ਪੈਸੇ ਦਾ ਕੋਈ ਅਕਾਊਂਟ ਨਹੀਂ ਨਜ਼ਰ ਆਇਆ ਮੈਂ ਤਾਂ ਇਹਨਾਂ ਵੀ ਕਿਹਾ ਸੀ ਕਿ ਅਗਰ ਮੈਂ ਕਿਸੇ ਗਲਤ ਤਰੀਕੇ ਦੇ ਨਾਲ ਜਾਂ ਕਿਸੇ ਤਰੀਕੇ ਨਾਲ ਵੀ ਭਾਰਤ ਵਿੱਚ ਪੈਸੇ ਮੰਗਵਾਏ ਹੋਣ ਬਾਹਰੋਂ ਦੀ ਜਾਂ ਇਹੋ ਜੇ ਕੰਮ ਦੇ ਲਈ ਜਾਂ ਇਸ ਤਰ੍ਹਾਂ ਨਾਲ ਜਾਂ ਕੋਈ ਅਕਾਊਂਟ ਮੈਂ ਖੋਲਿਆ ਹੋਵੇ ਕਿਤੇ ਵੀ ਹਿੰਦੁਸਤਾਨ ਦੇ ਕਿਸੇ ਵੀ ਕੋਨੇ ਦੇ ਵਿੱਚ ਇੱਕ ਵੀ ਅਕਾਊਂਟ ਕੋਈ ਹੋਵੇ ਕੋਈ ਮੇਰੀ ਕੋਈ ਫੋਟੋ ਹੋਵੇ ਪਾਕਿਸਤਾਨ ਦੇ ਕਿਸੇ ਐਸੇ ਆਬਜੈਕਸ਼ਨੇਬਲ ਬੰਦੇ ਦੇ ਨਾਲ ਤੇ ਮੈਂ ਸਰੇਆਮ ਫਾਂਸੀ ਕਬੂਲ ਕਰਦਾ ਕੋਈ ਹੋਇਆ ਨਹੀਂ ਉਹਦਾ ਸਾਡਾ ਐਨਐਸਏ ਦੇ ਖਿਲਾਫਤੀ ਕੋਰਟ ਦੇ ਵਿੱਚ ਸਾਡ ਕੋਈ ਚਾਰਾ ਕੀ ਸੀ ਅਸੀਂ ਕੋਰਟ ਜਾਂਦੇ ਅਸੀਂ ਕੋਰਟ ਗਏ ਕੋਰਟ ਦੇ ਅੰਦਰ ਉਹ ਸਨੀਦੋਲ ਵਾਲੀ ਗੱਲ ਹੈ ਤਾਰੀਖ ਤੇ ਤਾਰੀਖ ਤਾਰੀਖ ਤੇ ਤਾਰੀਖ ਚੱਲੀ ਜਾਂਦਾ ਕੱਲ 26 ਤਾਰੀਖ ਸੀ 26 ਤਾਰੀਖ ਨੂੰ ਸਾਡੀ ਡੇਟ ਸੀ ਇਸ ਹਾਲਤ ਦੇ ਵਿੱਚ ਵੀ ਜਦੋਂ 10ਵਾਂ ਦਿਨ ਸੀ ਸਾਡੀ ਕੋਖੜਦਾਲ ਦਾ ਅੱਜ 11ਵਾਂ ਦਿਨ 10ਵੇਂ ਦਿਨ ਸਾਡੀ ਕੋਖੜਦਾਲ ਦਾ ਔਰ ਉੱਥੇ ਕਦੀ ਕੋਰਟ ਦੇ ਵਿੱਚ ਚੱਲ ਰਿਹਾ ਕਦੀ ਜੀ ਆ ਪੇਪਰ ਕੱਟਾ ਹੈ ਕਦੀ ਜੀ ਆ ਸਿਵਲ ਦਾ ਕੇਸ ਹੈ ਕਦੀ ਜੇ ਤੇ ਸਰਕਾਰੀ ਵਕੀਲ ਦੇ ਘਰ ਕੋਈ ਮਰਗ ਹੋ ਗਿਆ ਤੇ ਡੇਟਾਂ ਜਿਹੜੀਆਂ ਪੈਂਦੀਆਂ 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 ਹੁਣ ਇੱਥੇ ਤੱਕ ਹੋ ਗਿਆ ਕਿ 26 ਰੂਜ ਜਦੋਂ 3 ਹਫਤੇ ਰਹਿ ਗਏ ਫਿਰ ਡੇਟ ਪੈ ਗਈ ਇਹ ਨਿਆਂਪਾਲਿਕਾ ਹੈ ਇਹਦੇ ਵਿੱਚੋਂ ਕੀ ਨਿਆ ਕਿਸ ਨੂੰ ਮਿਲਣਾ ਹੈ ਤੇ ਇਹ ਤੋਂ ਤਾਂ ਉਮੀਦ ਹੀ ਨਹੀਂ ਹੋੜਦਾ ਪਵੇ ਅਗਲੀ ਡੇਟ ਫੋਰ ਪਵੇ ਨਹੀਂ ਪਵੇ ਸਾਨੂੰ ਦੇ ਮਤਲਬ ਇਹ ਕਹਿਣਾ ਚਾਹੀਦਾ ਵਕੀਲ ਨੂੰ ਕਿ ਛੱਡ ਯਾਰ ਜਾ ਹੀ ਨਾ ਨਾ ਕਿਰਨ ਸਾਹਿਬ ਨੂੰ ਮੇਰੇ ਲੱਗਦਾ ਕਿ ਫੋਨ ਕਰਕੇ ਮੈਂ ਬੋਲਦਾ ਕਿ ਭਾਜੀ ਜਾਣ ਦੀ ਲੋੜ ਹੀ ਨਹੀਂ ਕੀ ਫਾਇਦਾ ਕੀ ਹੈ ਸੜਕੋ ਕੀ ਆਪਸ਼ਨ ਸੀਗਾ ਅਸੀਂ ਨਿਆ ਦੇ ਲਈ ਜੁੜੀ ਪਲਕੇ ਜਾਂਦੇ ਉਥੋਂ ਦੀ ਕੋਈ ਸਾਨੂੰ ਹੈਲਪ ਨਹੀਂ ਹੋਈ ਦੂਸਰੀ ਸੀ ਕਿ ਬਿਊਰੋਕ੍ਰੇਸੀ ਇੱਥੇ ਜਿੰਨੀਆਂ ਏਜੰਸੀਆਂ ਆਈਆਂ ਉਹਨਾਂ ਏਜੰਸੀਆਂ ਨੇ ਜਿੰਨੇ ਵਾਦੇ ਕੀਤੇ 2 ਮਹੀਨੇ ਹੋ ਜਾਏਗਾ 1 ਮਹੀਨੇ ਹੋ ਜਾਏਗਾ 3 ਮਹੀਨੇ ਹੋ ਜਾਏਗਾ ਸਭ ਝੂਠ ਕੁਛ ਨਹੀਂ ਹੋਇਆ ਤੀਸਰੀ ਤਰਫ ਆ ਜਾਈਏ ਤੀਜੀ ਤਰਫ ਹੁੰਦੇ ਐ ਪੋਲਿਟਿਸ਼ੀਅਨ ਪੋਲਿਟਿਸ਼ੀਅਨ ਵੱਲੋਂ ਜਿੱਦਾਂ ਵੀ ਕੋਸ਼ਿਸ਼ ਕਰ ਸਕਦੇ ਸੀਗੇ ਉੰਨੀ ਕੋਸ਼ਿਸ਼ ਕੀਤੀ ਉਹ ਕੋਈ ਉਦੋਂ ਵੀ ਕੋਈ ਜਿੱਦਾਂ ਮੈਂ ਦੱਸ ਰਿਹਾ ਸਵੇਰੇ ਸੁਪਰੀਡੈਂਟ ਸਾਹਿਬ ਨੇ ਦੱਸਿਆ ਮੈਂ ਤਾਂ ਹੈਰਾਨ ਹੋਇਆ ਕਿ ਵੀ ਇਹ ਇੰਨੀ ਗੱਲ ਲਿਖ ਕੇ ਦੇ ਚੁੱਕੇ ਐ ਕਿ ਵੀ ਇੱਥੇ ਕਿਸੇ ਦੇ ਨਾਲ ਕੁਝ ਵੀ ਹੋ ਜਾਵੇ ਜਾਨ ਮਾਲ ਦਾ ਨੁਕਸਾਨ ਹੋਇਆ ਤੇ ਅਸੀਂ ਜ਼ਿੰਮੇਵਾਰ ਨਹੀਂ ਐ ਕਿਉਂਕਿ ਇੱਥੇ ਲਗਾਤਾਰ ਹਾਲ ਖਰਾਬ ਹੋ ਰਿਹਾ ਤੇ ਉਸ ਦੇ ਬਾਵਜੂਦ ਸਰਕਾਰ ਵੱਲੋਂ ਕੁਝ ਨਹੀਂ ਹੈਗਾ ਪਰਿਵਾਰਾਂ ਨੂੰ ਉਹਨਾਂ ਨੇ ਬੁਲਾਇਆ ਸੀ ਈਐਮ ਹਾਊਸ ਤੇ ਕੋਈ ਮਿਲਿਆ ਨਹੀਂ ਕੋਈ ਵੀ ਇਹ ਇਹ ਸੈਂਸਿਟੀਵਿਟੀ ਹੈਗੀ ਐ ਇਸ ਈਸ ਦੇ ਲਈ ਉਹ ਮਰਔਰਤیں ਬੈਠੀਆਂ ਵਿਚਾਰੀਆਂ ਉਹਨਾਂ ਨੂੰ ਕਿਹਾ ਸੀ ਨਾ ਭੋਖੜਤਾਲ ਕਰੋ ਲੇਕਿਨ ਨਹੀਂ ਮੰਨਦੇ ਅਗਲੇ ਇਹ ਅਹੀ ਹੁਣ ਤੱਕ ਸੋਚਿਆ ਆਖਰੀ ਵਾਰ ਅ ਭਗਵੰਤ ਮਾਨ ਸਾਹਿਬ ਨੂੰ ਮੈਂ ਬੇਨਤੀ ਕਰਾਂ ਕਿ ਮੈਂ ਭਗਵੰਤ ਮਾਨ ਸਾਹਿਬ ਤੁਹਾਡੇ ਕੋਲ ਮੇਰੀ ਗੱਲ ਅ ਤਹ ਪਹੁੰਚਦੀ ਹੋਏ ਕਿਸੇ ਤਰ੍ਹਾਂ ਨਾਲ ਤਾਂ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਸਾਨੂੰ ਇੱਥੇ 11 ਮਹੀਨੇ ਤੋਂ ਵੱਧ ਹੋ ਗਿਆ ਸਾਨੂੰ ਕਿਤੇ ਦੀ ਕੋਈ ਨਿਆਣੀ ਮਿਲਿਆ ਤੁਸੀਂ ਜਦੋਂ ਨਵੇਂ-ਨਵੇਂ ਪੋਲਿਟਿਕਸ ਆਏ ਸੀਗੇ ਤੇ ਅਹੀਂ ਸਾਰਿਆਂ ਨੇ ਤੁਹਾਨੂੰ ਪਸੰਦ ਕੀਤਾ ਸੀਗਾ ਤੁਹਾਨੂੰ ਪ੍ਰਮੋਟ ਕੀਤਾ ਸੀਗਾ ਸਾਡੀਆਂ ਪੁਰਾਣੀਆਂ ਫੇਸਬੁੱਕਾਂ ਦੇ ਜਾ ਕੇ ਤੁਸੀਂ ਦੇਖੋ ਤੁਹਾਡੇ ਵੀਡੀਓ ਵੀ ਪਏ ਹੋਣੇ ਕਈ 2015 ਦੇ ਵਿੱਚ ਤੁਹਾਡੇ ਨਾਲ ਮੇਰੀ ਇੱਕ ਮੁਲਾਕਾਤ ਸੀ ਉੱਤੇ ਮੈਂ ਫੋਟੋ ਦੇ ਵਿੱਚ ਇਹ ਲਿਖਿਆ ਸੀਗਾ 2015 ਦੇ ਵਿੱਚ ਫੇਸਬੁੱਕ ਤੇ ਨੈਕਸਟ ਸੀਐਮ ਆਫ ਪੰਜਾਬ ਉਦੋਂ ਸ਼ਾਇਦ ਤੁਹਾਨੂੰ ਇਹ ਵਿਸ਼ਵਾਸ ਨਹੀਂ ਸੀਗਾ ਤੇ ਮੈਂ ਉਹ ਤੁਹਾਨੂੰ ਇਹ ਗੱਲ ਬੋਲੀ ਸੀ ਉਸ ਦੇ ਅੱਜ ਇੰਨੇ ਸਾਲਾਂ ਬਾਅਦ ਅਹੀ ਤੁਹਾਨੂੰ ਵੋਟ ਦਿੱਤੀ ਜਾਂ ਨਹੀਂ ਦਿੱਤੀ ਬਦਕਿਸਮਤੀ ਨਾਲ ਜਾਂ ਖੁਸ਼ਕਿਸਮਤੀ ਦੇ ਨਾਲ ਤੁਸੀਂ ਅੱਜ ਪੰਜਾਬ ਦੇ ਰਾਜਾ ਤੁਸੀਂ ਪੰਜਾਬ ਦੇ ਚੀਫ ਮਿਨਿਸਟਰ ਤੁਹਾਡੇ ਹੱਥ ਵਿੱਚ ਪਾਵਰ ਹੈ ਤੁਹਾਡੇ ਕਹਿਣ ਤੇ ਤੁਹਾਡੇ ਇਸ਼ਾਰੇ ਤੇ ਐਨਐਸਐ ਲੱਗਦੀ ਹੈ ਤੁਹਾਡੇ ਇਸ਼ਾਰੇ ਤੇ ਐਨਐਸਐ ਹਟ ਸਕਦੀ ਹੈ ਅੱਜ ਤੁਹਾਡੇ ਕੋਲ ਇੱਕ ਮੈਂ ਕਹਿੰਨਾ ਇੱਕ ਬਹੁਤ ਵੱਡਾ ਮੌਕਾ ਹੈ ਕਿ ਤੁਸੀਂ ਆਪ ਸਭੋ ਲੀਡ ਲੈ ਕੇ ਇਸ ਚੀਜ਼ ਦੇ ਵਿੱਚ ਅੱਗੇ ਆਓ ਤੇ ਆ ਕੇ ਉਹ ਜਿਹੜੀਆਂ ਬਜ਼ੁਰਗ ਮਾਵਾਂ ਨੇ ਘੱਟ ਤੋਂ ਘੱਟ ਉਹਨਾਂ ਦਾ ਭੋਖੜਤਾ ਤੁਸੀਂ ਘਟਵਾ ਦਿਓ ਕਿਤੇ ਨਾ ਕਿਤੇ ਜਿਹੜੀ ਇੰਨੀ ਵੱਡੇ ਲੈਵਲ ਦੇ ਉੱਤੇ ਸਿੱਖਾਂ ਦੇ ਵਿੱਚ ਸਿੱਖਾਂ ਦੇ ਬਹੁਤ ਵੱਡੇ ਵਰਗ ਦੇ ਵਿੱਚ ਇੱਕ ਨਿਰਾਸ਼ਤਾ ਹੈ ਸਰਕਾਰ ਦੇ ਪ੍ਰਤੀ ਇੱਕ ਵਿਰੋਧਤਾ ਹੈ ਉਸ ਨੂੰ ਕਾਰ ਕਰੋ ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਸਾਡੀ ਸਜਾ ਘੱਟ ਕਰ ਦਿਓ ਤੁਸੀਂ ਸਾਨੂੰ ਸਜਾ ਦੇ ਲਈ ਹੁਣ ਕਾਲ ਤੁਸੀਂ ਲਵਾ ਲਿਆ ਅਹੀਂ ਸਿਰਫ ਇੰਨਾ ਹੀ ਮੰਗਦੇ ਆ ਕਿ ਸਾਨੂੰ ਪੰਜਾਬ ਲਾਓ ਸਾਡੇ ਜਿਹੜੇ ਪਰਚੇ-ਪੁਰਚੇ ਹੈਗੇ ਆ ਇਹ ਦਫਾ ਕਰੋ ਕਿਉਂਕਿ ਤਜਾ ਤੁਸੀਂ ਦੇ ਹੀ ਦਿੱਤੀ ਨਾ ਇਹਨੂੰ ਤੁਸੀਂ ਕੋਈ ਨਹੀਂ ਇਹ ਤੇ ਡਿਟੈਂਸ਼ਨ ਸੀ ਹੈ ਤੇ ਸਜ਼ਾ 1 ਸਾਲ ਤੁਸੀਂ ਦੁਖੀ ਕਰ ਲਿਆ ਦੁਖੀ ਹੋ ਲਏ ਸਾਡੇ ਪਰਿਵਾਰ ਦੁਖੀ ਹੋ ਲਏ ਬਹੁਤ ਮਾਨਲੇ ਨੁਕਸਾਨ ਹੋ ਗਿਆ ਬਹੁਤ ਮਾਨਸਿਕ ਨੁਕਸਾਨ ਹੋ ਗਿਆ ਹੁਣ ਘੱਟ ਤੋਂ ਘੱਟ ਉੱਥੇ ਜਿਹੜੇ 30 ਬੰਦੇ ਅੰਮ੍ਰਿਤਸਰ ਜੇਲ੍ਹ ਤੇ ਬੰਦੇ ਨੇ ਉਹਨਾਂ ਦੀ ਬੇਲਾਂ ਕਰਾਉਣੀਆਂ ਸ਼ੁਰੂ ਹੋ ਜਾਣ ਇੰਨੀ ਕਿ ਸਾਡੀ ਮੰਗ ਹੈ ਤੁਸੀਂ ਇਹ ਤੁਹਾਡੇ ਵੱਲੋਂ ਚਾਹੀਦਾ ਹੈ ਕਿ ਤੁਸੀਂ ਜੋ ਭਾਈ ਸਾਹਿਬ ਕਰ ਰਹੇ ਸੀਗੇ ਨਸ਼ਾ ਛੁਡਾਉਣ ਦੀ ਗੱਲ ਹੋ ਰਹੀ ਸੀ ਨਾ ਸਾਡੇ ਤੇ ਐਨਐਸਐਸ ਲਈ ਲਾਰੇ ਤਾ ਗਿਆ ਜਦੇ ਵਿੱਚੋਂ ਇੱਕ ਵਜਾ ਇਹ ਦੱਸੀ ਗਈ ਕਿ ਨਸ਼ਾ ਛਡਾਊ ਕੇਂਦਰ ਚੱਲਦਾ ਪਿਆ ਸੀਗਾ ਉਸਦੇ ਪੇਪਰ ਪੂਰੇ ਨਹੀਂ ਸੀਗੇ ਲੈ 10000 ਨਸ਼ਾ ਛਡਾਊ ਕੇਂਦਰ ਸੀਗਾ ਨਸ਼ਾ ਪਿਲਾਉਂਦੇ ਨਹੀਂ ਪਏ ਸੀ ਉੱਥੇ ਕੋਈ ਹਾਦਸਾ ਨਹੀਂ ਹੋਇਆ ਸੀਗਾ ਨਸ਼ਾ ਛੁਡਾਉਣ ਦੇ ਵਿੱਚ ਅਗਰ ਕੋਈ ਪੇਪਰ ਘੱਟ ਸੀਗੇ ਸਰਕਾਰ ਵੱਲੋਂ ਇਹ ਹੋਣਾ ਚਾਹੀਦਾ ਸੀਗਾ ਕਿ ਅਸੀਂ ਤੁਹਾਨੂੰ ਜਗ੍ਹਾ ਦਿੰਨੇ ਆ ਅਸੀਂ ਤੁਹਾਨੂੰ ਦਵਾਈਆਂ ਦਿੰਨੇ ਆ ਅਸੀਂ ਤੁਹਾਨੂੰ ਮੈਨ ਪਾਵਰ ਦਿੰਨੇ ਆ ਕਿ ਤੁਸੀਂ ਇਹ ਵਧੀਆ ਕੰਮ ਕਰਦੇ ਪਏ ਹੋ ਪੰਜਾਬ ਜਿਹੜਾ ਨਸ਼ਿਆਂ ਦੇ ਵਿੱਚ ਬੇੜਾ ਗਰਕ ਹੋ ਰਿਹਾ ਜਵਾਨੀ ਦਾ ਉਸ ਨੂੰ ਕੱਢਣ ਦੇ ਵਿੱਚ ਅਸੀਂ ਰਲ ਕੇ ਕੰਮ ਕਰੀਏ ਤੁਸੀਂ ਸਭੋ ਤੁਹਾਡੇ ਤੇ ਐਨਐਸ ਲਾ ਕੇ ਤੁਹਾਨੂੰ ਥੋੜੇ ਦਿੱਤਾ ਹੁਣ ਵੀ ਹੁਣ ਵੀ ਅਸੀਂ ਜੇ ਤੁਸੀਂ ਮਿਲ ਕੇ ਭਾਈਚਾਰੇ ਦੇ ਨਾਲ ਇਹ ਇਹ ਜਿਹੜੀਆਂ ਚੀਜ਼ਾਂ ਅਸੀਂ ਕਰਨਾ ਚਾਹ ਰਹੇ ਆ ਇਹਦੇ ਵਿੱਚ ਰਲ ਮਿਲ ਕੇ ਚੱਲੀਏ ਭੇਨ ਉਹ ਮੁਹੱਲਾ ਕਲੀਨਿਕ ਤੇ ਖੋਲਦੇ ਪਏ ਮੁਹੱਲਾ ਕਲੀਨਿਕਾ ਚ ਜਾਣਾ ਕਿ ਕਹਿੰਨੇ ਆ ਜਵਾਨੀ ਦਾ ਸਾਰੀ ਗਰਗ ਹੋਈ ਜਾ ਰਹੀ ਹੈ ਨਸ਼ਿਆਂ ਦੇ ਵਿੱਚ ਘਰਾਂ ਦੇ ਘਰ ਉਜੜਦੇ ਪਏ ਆ ਅਸੀਂ ਨਸ਼ੇ ਮੁਹੱਲਾ ਕਲੀਨਿਕਾ ਦੇ ਵਿੱਚ ਜਾ ਕੇ ਉੱਥੇ ਕਿਹੜੇ ਦੀਵੇ ਬਾਲਾਂਗੇ ਹੁਣ ਤੁਹਾਨੂੰ ਇਹ ਵੀ ਇੱਕ ਬੇਨਤੀ ਹੈ ਤੁਸੀਂ ਇੱਕ ਵੱਡੇ ਆਰਟਿਸਟ ਰਹੇ ਹੋ ਤੁਸੀਂ ਸਟੇਜ ਦੇ ਮਾਹਿਰ ਆਰਟਿਸਟ ਰਹੇ ਹੋ ਤੁਸੀਂ ਸਟੇਜ ਤੋਂ ਜਿਹੜੇ ਚੜ ਚੜਦੇ ਸਾਰੀ ਤੁਸੀਂ ਆਡੀਅנס ਦੀ ਨਬਜ਼ ਪੜ ਲੈਂਦੇ ਹੁੰਦੇ ਸੀਗੇ ਅੱਜ ਤੁਸੀਂ ਇਸ ਸੰਗਾਸਨ ਤੇ ਬੈਠੇ ਹੋ ਇਸ ਸੰਗਾਸਨ ਤੁਹਾਡਾ ਸਟੇਜ ਹੈ ਤੇ ਪੂਰਾ ਪੰਜਾਬ ਤੁਹਾਡੀ ਆਡੀਅנס ਹੈ ਤੁਸੀਂ ਕਿਉਂ ਆਡੀਅנס ਦੀ ਨਬਜ਼ ਫੜਨ ਦੇ ਵਿੱਚ ਫੇਲ ਹੁੰਦੇ ਪਏ ਹੋ ਮੈਨੂੰ ਲੱਗਦਾ ਹੈ ਕਿ ਤੁਹਾਡੇ ਸਲਾਹਕਾਰ ਤੁਹਾਨੂੰ ਗਲਤ ਸਲਾਹਾਂ ਦੇ ਰਿਹਾ ਹੈ ਨਾ ਕਿਸਾਨਾਂ ਦੇ ਮਸਲੇ ਦੇ ਵਿੱਚ ਅਸੀਂ ਠੀਕ ਕਰਨਾ ਚੱਲ ਪਾ ਰਹੇ ਆ ਨਾ ਇੱਧਰ ਅਸੀਂ ਇਸ ਥੀਨ ਨੂੰ ਸੰਭਾਲ ਪਾ ਰਹੇ ਆ ਅੱਜ ਤੁਸੀਂ ਜਿੱਥੇ ਵੀ ਜਿਹੜੀ ਵੀ ਜਗ੍ਹਾ ਤੇ ਹੋ ਤੁਹਾਡੇ ਬੀਤੇ ਹੋਏ ਕੱਲ੍ਹ ਵਿੱਚ ਤੁਸੀਂ ਕੀ ਫੈਸਲੇ ਲਏ ਸੀ ਉਸ ਵਜ੍ਹਾ ਨਾਲ ਤੁਸੀਂ ਅੱਜ ਜਿਸ ਪੋਜੀਸ਼ਨ ਤੇ ਹੋ ਉੱਥੇ ਹੋ ਅੱਜ ਤੁਸੀਂ ਕੀ ਫੈਸਲੇ ਲਹੋਗੇ ਉਹ ਆਉਣ ਵਾਲੇ ਕੱਲ੍ਹ ਵਿੱਚ ਤੁਹਾਡੀ ਕੀ ਪੋਜੀਸ਼ਨ ਹੋਏਗੀ ਉਹਦੇ ਉੱਤੇ ਡਿਪੈਂਡ ਕਰਨਾ ਹੈ ਜੇ ਤੁਸੀਂ ਅੱਜ ਸਹੀ ਫੈਸਲੇ ਲਿੱਤੇ ਤੇ ਤੁਹਾਡੀ ਆਉਣ ਵਾਲੇ ਸਮੇਂ ਦੇ ਵਿੱਚ ਸਹੀ ਪੋਜੀਸ਼ਨ ਹੋਣੀ ਹੈ ਜੇ ਤੁਸੀਂ ਗਲਤੁਰ ਘਟਿਆ ਫੈਸਲੇ ਲਿੱਤੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਸੱਤਾ ਨਹੀਂ ਰਹਿਣੀ ਤੁਹਾਡਾ ਤੁਹਾਡਾ ਆਉਣ ਵਾਲਾ ਸਮਾਂ ਫਿਰ ਸਹੀ ਨਹੀਂ ਮੈਂ ਤੁਹਾਨੂੰ ਧਮਕੀ ਨਹੀਂ ਦੇ ਰਿਹਾ ਮੈਂ ਤੁਹਾਨੂੰ ਬਦਵਾ ਨਹੀਂ ਦੇ ਰਿਹਾ ਮੈਂ ਤੁਹਾਨੂੰ ਐਸੇ ਭਰਾ ਦੇ ਨਾਤੇ ਤੁਹਾਨੂੰ ਇਹ ਬੋਲ ਰਿਹਾ ਕਿ ਤੁਹਾਡਾ ਇਹ ਬਹੁਤ ਤੁਸੀਂ ਤੁਹਾਨੂੰ ਗਲਤ ਸਲਾਹਾਂ ਦੇ ਕੇ ਤੁਹਾਨੂੰ ਗਲਤ ਰਾਹੇ ਪਾਉਂਦਾ ਪਿਆ ਤੇ ਉਸ ਤੋਂ ਬਚੀਏ ਮੈਂ ਫਿਰ ਕਹਿਣਾ ਕਿ ਤੁਹਾਡੇ ਅੱਜ ਦੇ ਫੈਸਲੇ ਤੁਹਾਡੇ ਆਉਣ ਵਾਲੇ ਕੱਲ ਦਾ ਫੈਸਲਾ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ